ਚੱਲ ਰਹੀ ਹੈ ਕੈਪਟਨ ਅਮਰਿੰਦਰ ਸਿੰਘ, ਜਿਹੜੇ ਪੰਜਾਬ ਦੇ ਦੋ ਵਾਰੀ ਮੁੱਖ ਮੰਤਰੀ ਰਹੇ। ਇੱਕ ਵਾਰੀ ਉਹ 2002 ਤੋਂ 2007 ਤੱਕ, ਫਿਰ 17 ਤੋਂ 22 ਤੱਕ ਦੀ ਜਿਹੜੀ ਸਰਕਾਰ ਕਾਂਗਰਸ ਦੀ ਚੱਲੀ, ਉਹਦੇ ਵਿੱਚ ਪੂਰੇ 5 ਸਾਲ ਤਾਂ ਨਹੀਂ ਰਹੇ, ਕੁਝ ਸਾਲ ਰਹੇ। ਕਹਿੰਦੇ ਵੀ ਇਹਨਾਂ ਦੇ ਕੰਮ ਕੀਤੇ ਬੜੇ ਸ਼ਲਾਘਾਯੋਗ ਨੇ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਸੀ, ਇਹਨਾਂ ਨੂੰ ਕਾਂਗਰਸ ਦੇ ਵਿੱਚ ਵਾਪਸ ਆਉਣਾ ਚਾਹੀਦਾ। ਬੇਸ਼ੱਕ ਦੋਸਤੋ, ਮਸਲਾ ਇਹ ਇੱਕ ਪਾਰਟੀ ਦਾ, ਆਪਾਂ ਕਿਸੇ ਪਾਰਟੀ ਨਾਲ ਨਹੀਂ। ਹਾਂ, ਜਿੱਥੇ ਗੱਲ ਕਿਸੇ ਵਿਅਕਤੀ ਦੇ ਕਿਰਦਾਰ ਦੀ ਹੈ, ਲੋਕਾਂ ਨਾਲ ਉਹਦੇ ਖੜਨ ਦੀ ਹੈ, ਲੋਕਾਂ ਦਾ ਸਹਾਰਾ ਬਣਨ ਦੀ, ਉੱਥੇ ਆਪਾਂ ਸਪੋਰਟ ਵੀ ਕਰਦੇ ਹਾਂ। ਪਰ ਕੈਪਟਨ ਅਮਰਿੰਦਰ ਸਿੰਘ, ਜਿਵੇਂ ਹੁਣ ਇਹਨਾਂ ਦੀ ਉਮਰ ਹੈ 80 ਤੋਂ ਉੱਪਰ ਨੇ, ਸ਼ਾਇਦ 82 83 ਸਾਲ ਇਹਨਾਂ ਦੀ ਉਮਰ ਹੈ। ਇਸ ਸਟੇਜ ਦੇ ਵਿੱਚ, ਇਸ ਉਮਰ ਦੇ ਵਿੱਚ ਦੁਬਾਰਾ ਇਹ ਕਹਿਣਾ ਵੀ ਮੈਂ ਮਤਲਬ ਇੱਕ ਇਸ਼ਾਰਾ ਦੇਣਾ ਵੀ ਪਾਰਟੀ ਦੇ ਵਿੱਚ ਆਉਣ ਦਾ ਜਾਂ ਪਾਰਟੀ ਨੂੰ ਲੀਡ ਕਰਨ ਦਾ, ਜਾਂ ਕਾਂਗਰਸ ਪਾਰਟੀ ਦੇ ਵਿੱਚ ਕੁਝ ਬੰਦਿਆਂ ਵੱਲੋਂ ਹੀ ਇਹ ਕਿਹਾ ਜਾਣਾ ਵੀ ਕੰਮ ਬਹੁਤ ਵਧੀਆ ਕੀਤਾ ਸੀ ਵੀ ਜੇ ਪਾਰਟੀ ਚ ਆਉਣਾ ਚਾਹੁੰਦੇ ਨੇ ਤਾਂ ਆ ਜਾਣ। ਤੁਸੀਂ ਐਂ ਦੱਸੋ ਵੀ ਕੀ ਆਪਣੇ ਦੇਸ਼ ਦੇ ਵਿੱਚ, ਕੀ ਆਪਣੇ ਸੂਬੇ ਦੇ ਵਿੱਚ ਨੌਜਵਾਨ ਜਿਹੜੇ ਮੌਜੂਦਾ ਸਮੇਂ ਦੇ ਅਨੁਸਾਰ ਵਧੀਆ ਤਰੀਕੇ ਨਾਲ ਕੋਈ ਸਰਕਾਰ ਜਾਂ ਪਾਰਟੀ ਚਲਾ ਸਕਦੇ ਨੇ, ਉਹਨਾਂ ਦੀ ਘਾਟ ਹੈ? ਸਮਾਂ ਤੋਂ ਕੈਪਟਨ ਅਮਰਿੰਦਰ ਸਿੰਘ ਨੂੰ ਤਾਂ ਆਪ ਕਹਿਣਾ ਚਾਹੀਦਾ ਵੀ ਹੁਣ ਮੇਰੀ ਉਮਰ ਹੋ ਗਈ ਜ਼ਿਆਦਾ, ਵੀ ਮੈਂ ਇਹ ਕੰਮ ਸਿਆਸਤ ਵਾਲਾ ਨਹੀਂ ਕਰਨਾ, ਹੋਰ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਮੌਕਾ ਦਿਓ। ਜਦੋਂ ਆਪਾਂ ਇਹ ਗੱਲ ਮੰਨ ਕੇ ਚੱਲਦੇ ਕਿ ਇਹ ਪ੍ਰਮਾਤਮਾ ਦਾ ਵੱਡਾ ਅਸੂਲ ਹੈ, ਕੁਦਰਤ ਦਾ, ਪ੍ਰਮਾਤਮਾ ਦਾ, ਵੀ ਚੇਂਜ, ਬਦਲਾਅ ਆਉਂਦਾ ਹੀ ਆਉਂਦਾ। ਪਰਿਵਾਰਾਂ ਦੇ ਵਿੱਚ ਆਪਾਂ ਦੇਖਦੇ ਹਾਂ ਜਨਰੇਸ਼ਨਸ ਅੱਗੇ ਆਉਂਦੀਆਂ ਨੇ, ਕੋਈ ਟਿਕਾਊ ਨਹੀਂ। ਫਿਰ ਤੁਸੀਂ ਇਹ ਗੱਲ ਆਪਣੇ ਮੂੰਹੋਂ ਕਿਉਂ ਨਹੀਂ ਕਹਿੰਦੇ ਵੀ ਮੈਂ ਕਿਸੇ ਪਾਰਟੀ 'ਚ ਨਹੀਂ ਜਾਣਾ, ਵੀ ਤੁਸੀਂ ਕਿਸੇ ਨੌਜਵਾਨ ਲੀਡਰ ਨੂੰ ਮੌਕਾ ਦਿਓ? ਜੇ ਹੁਣ ਤੁਸੀਂ ਉਹ ਵਾਰ-ਵਾਰ ਆਈ ਜਾਓਗੇ ਤਾਂ ਫਿਰ ਜਿਹੜਾ ਕੋਈ ਬੰਦਾ, ਦੇਖੋ, ਇਹ ਕਹਿੰਦੇ ਨੇ ਵੀ ਇਹਨਾਂ ਨੇ ਆਪਣੇ ਸਮੇਂ ਪੰਜਾਬ ਨੂੰ ਵਧੀਆ ਚਲਾਇਆ, ਲੀਡ ਕੀਤਾ ਸਰਕਾਰ ਦੇ ਵਿੱਚ ਜਦੋਂ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ, ਵੀ ਹੁਣ ਕਿਤੇ ਹੋਰ ਕਾਬਲ ਬੰਦਿਆਂ ਦੀ ਇੱਥੇ ਘਾਟ ਹੈ ਪੰਜਾਬ 'ਚ, ਵੀ ਜਾਂ ਇਹਨਾਂ ਨੂੰ ਹੀ ਮਤਲਬ ਆਪਾਂ ਦੁਬਾਰਾ ਦੁਬਾਰਾ ਇਹਨਾਂ ਨੂੰ ਹੀ ਮੁੱਖ ਮੰਤਰੀ ਬਣਾ ਕੇ ਹੋਰ ਜਿਹੜੇ ਬੰਦੇ ਕੋਈ ਚਾਹੁੰਦਾ ਵੀ ਯਾਰ ਮੈਂ ਉਹਨਾਂ ਤੋਂ ਵੀ ਵਧੀਆ ਕੰਮ ਕਰ ਸਕਦਾ ਪੰਜਾਬ ਵਾਸਤੇ, ਉਹਨਾਂ ਨੂੰ ਆਪਾਂ ਮੌਕਾ ਕਿਉਂ ਨਹੀਂ ਦਿੰਦੇ? ਕਿਉਂ ਜਿਹੜਾ ਇੱਕ ਸਿਆਸੀ ਵਿਅਕਤੀ ਹੈ ਬੰਦਾ, ਉਹ ਇਹ ਗੱਲ ਆਪਣੇ ਮੂੰਹੋਂ ਨਹੀਂ ਕਹਿੰਦਾ ਵੀ ਭਾਈ ਹੋਰ ਨੂੰ ਮੌਕਾ ਦਿਓ, ਵੀ ਮੈਂ ਤਾਂ ਦੋ ਵਾਰੀ ਮੁੱਖ ਮੰਤਰੀ ਬਣ ਲਿਆ? ਕਿਉਂ ਕੋਈ ਸਿਆਸੀ ਬੰਦਾ ਇਹ ਗੱਲ ਨਹੀਂ ਕਹਿੰਦਾ ਵੀ ਮੈਂ ਤਾਂ ਵੀ ਇੱਕ ਜਾਂ ਦੋ ਵਾਰੀ ਐਮਐਲਏ ਬਣ ਲਿਆ, ਹੁਣ ਪਾਰਟੀ ਕਿਸੇ ਹੋਰ ਨੂੰ ਮੌਕਾ ਦੇ ਦੇਵੇ, ਮੈਂ ਤਾਂ ਵਰਕਰ ਹਾਂ, ਇਮਾਨਦਾਰ ਹੈ, ਪਾਰਟੀ ਦੇ ਨਾਲ ਹੈ, ਤੁਸੀਂ ਮੈਨੂੰ ਸੇਵਾ ਦੱਸੋ ਕੀ ਹੈ, ਮੈਂ ਪਾਰਟੀ ਲਈ ਕਰਦਾ।
ਇਸ ਕਰਕੇ ਪੱਕੀਆਂ ਥਾਵਾਂ ਬਣਾ ਕੇ ਨਾ ਬੈਠੋ, ਹੋਰ ਨੂੰ ਵੀ ਮੌਕਾ ਦਿਓ। ਬਹੁਤ ਕਾਬਲ ਬੰਦੇ ਬੈਠੇ ਨੇ ਪੰਜਾਬ 'ਚ, ਥੋੜੇ ਨਹੀਂ। ਜਦ ਆਪਾਂ ਕਿਸੇ ਨੂੰ ਮੌਕਾ ਦੇਣਾ ਹੀ ਨਹੀਂ। ਹੁਣ ਆਮ ਆਦਮੀ ਪਾਰਟੀ ਹੈ, 2022 ਦੇ ਵਿੱਚ ਇਹਨਾਂ ਨੇ ਸਰਕਾਰ ਬਣਾਈ। ਸਰਕਾਰ ਕਿਉਂ ਬਣੀ, ਕਾਰਨ ਕੀ ਸੀ ਉਹਦੇ ਪਿੱਛੇ? ਵੀ ਨਵੇਂ ਮੁੰਡਿਆਂ ਨੂੰ ਮੌਕਾ ਦਿੱਤਾ ਪੰਜਾਬ 'ਚ, ਜਿਹੜੇ ਅੱਜ ਤੱਕ ਵੋਟਾਂ ਹੀ ਪਾਉਂਦੇ ਸੀ, ਵੋਟ ਪਵਾਈ ਨਹੀਂ ਸੀ ਕਦੇ ਉਹਨਾਂ ਨੇ ਆਪਣੇ ਆਪ ਨੂੰ ਐਜ਼ ਅ ਕੈਂਡੀਡੇਟ। ਤਾਂ ਦੇਖ ਲਓ ਟਰਨਿੰਗ ਪੁਆਇੰਟ, ਲੋਕ ਚਾਹੁੰਦੇ ਨਹੀਂ ਹੁਣ। ਤੁਸੀਂ ਇਹਨਾਂ ਨੂੰ ਦੁਬਾਰਾ ਫੇਰ ਲਾ ਦੋਗੇ, ਪਹਿਲਾਂ ਉਹ ਬਾਹਰ ਰਹੇ ਨੇ ਤਕਰੀਬਨ 3.75 ਸਾਲ ਕਾਂਗਰਸ ਤੋਂ, ਹੁਣ ਦੁਬਾਰਾ ਫੇਰ ਵਿੱਚ ਲਿਆ ਕੇ ਲੋਕਾਂ ਦਾ ਵਿਸ਼ਵਾਸ ਛੁੱਟ ਜੂਗਾ ਵੀ ਯਾਰ ਇਹਨਾਂ ਤਾਂ ਖੇਡ ਬਣਾਈ ਵੀ ਆ, ਕਦੇ ਆ ਗਿਆ ਕਦੇ ਚਲਿਆ ਗਿਆ, ਕਦੇ ਆ ਗਿਆ ਕਦੇ ਚਲਿਆ ਗਿਆ। ਕਿਸੇ ਨੌਜਵਾਨ ਨੂੰ ਮੌਕਾ ਦਿਓ। ਜੇ 2027 ਦੇ ਵਿੱਚ ਕੰਪੀਟ ਕਰਨਾ, ਕੰਪੀਟ ਕਰਨ ਨੂੰ ਕਹਿੰਦੇ ਨੇ ਪੰਜਾਬੀ 'ਚ ਮੁਕਾਬਲਾ ਕਰਨਾ ਹੈ, ਵਧੀਆ ਕੰਟੈਸਟ ਕਰਨਾ ਹੈ ਇਲੈਕਸ਼ਨ।